ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਇਸ ਚੈਨਲ ਤੇ ਹਾਜ਼ਰ ਹੈ ਇੱਕ ਨਵੀਂ ਕਹਾਣੀ ਦੇ ਨਾਲ ਕਹਾਣੀ ਹੈ ਝੀਲ ਦੇ ਕੰਢੇ ਪਿਆਰ ਦੁਨੀਆ ਦਾ ਸਭ ਤੋਂ ਖੂਬਸੂਰਤ ਅਹਿਸਾਸ ਹੈ ਪਤੀ ਪਤਨੀ ਦੇ ਰਿਸ਼ਤੇ ਚ ਇਹ ਅਹਿਸਾਸ ਹੋਣਾ ਬਹੁਤ ਜ਼ਰੂਰੀ ਹੈ ਜੇਕਰ ਪਤੀ ਪਤਨੀ ਦੇ ਰਿਸ਼ਤੇ ਚ ਪਿਆਰ ਹੈ ਤਾਂ ਉਹ ਜ਼ਿੰਦਗੀ ਚ ਹਰ ਤਰ੍ਹਾਂ ਦੀ ਮੁਸ਼ਕਲ ਦਾ ਆਸਾਨੀ ਨਾਲ ਸਾਹਮਣਾ ਵੀ ਕਰ ਲੈਂਦੇ ਹਨ ਪਰ ਕਈ ਵਾਰ ਜ਼ਿੰਦਗੀ ਚ ਅਣਚਾਹੀ ਕੜਵਾਟ ਆ ਜਾਂਦੀ ਹੈ ਜੇਸ ਨਾਲ ਰਿਸ਼ਤੇ ਨਾਤੇ ਬੇਕਾਰ ਲੱਗਣ ਲੱਗਦੇ ਹਨ ਪਰ ਇਸ ਗੱਲ ਨੂੰ ਸਮਝਣਾ ਵੀ ਬੇहद ਜ਼ਰੂਰੀ ਹੈ ਕਿ ਜਿੱਥੇ ਪਿਆਰ ਹੈ ਉੱਥੇ ਟਕਰਾਅ ਹੋਣਾ ਕੋਈ ਵੱਡੀ ਗੱਲ ਨਹੀਂ ਹੈ ਜੇਕਰ ਪਿਆਰ 'ਚ ਕੁਝ اصول ਬਣਾਏ ਜਾਣ ਤਾਂ ਤੁਹਾਡੇ ਰਿਸ਼ਤੇ 'ਚ ਕਦੀ ਵੀ ਦੂਰੀਆਂ ਨਹੀਂ ਆ ਸਕਦੀਆਂ ਕਈ ਵਾਰ ਜਲਦਬਾਜ਼ੀ ਵਿੱਚ ਲਏ ਫੈਸਲੇ ਜ਼ਿੰਦਗੀ ਤਬਾਹ ਕਰ ਦਿੰਦੇ ਹਨ ਉੱਥੇ ਹੀ ਤੀਰ ਜਤੇਠ ਰਮੇ ਨਾਲ ਲਿਆ ਇੱਕ ਫੈਸਲਾ ਰੇਸ਼ਟਾ ਟੁੱਟਣ ਤੋਂ ਬਚਾ ਲੈਂਦਾ ਮੈਂ ਆਪਣੀ ਕਹਾਣੀ ਦੱਸਦਾ ਮੇਰੇ ਵਿਆਹ ਤੋਂ ਬਾਅਦ ਕੁਝ ਸਾਲ ਤੱਕ ਸੁਹਾਵਣੀ ਸੁਪਨੇ ਵਾਂਗ ਲੰਗੀ ਉਹਨਾਂ ਸਾਲਾਂ ਵਿੱਚ ਘੁੰਮਣ ਫਿਰਨ ਵਿੱਚ ਆਜ਼ਾਦੀ ਸੀ ਫਿਰ ਮੈਨੂੰ ਸਰਕਾਰੀ ਨੌਕਰੀ ਲੱਗ ਗਈ ਹੁਣ ਦਫ਼ਤਰ ਤੇ ਖੇਤ ਦੋਵੇਂ ਕੰਮ ਹੀ ਮੇਰੇ ਸਿਰ ਤੇ ਸੀ ਹੁਣ ਮੇਰੇ ਤੇ ਮੇਰੀ ਪਤਨੀ ਵਿੱਚ ਅਕਸਰ ਝਗੜਾ ਹੋਣ ਲੱਗਾ ਪਰ ਫਿਰ ਸਭ ਕੁਝ ਠੀਕ ਹੋ ਜਾਂਦਾ ਸੀ ਹਾਰੇ ਸਾਲ ਨਵੀਂ ਤਕਨੀਕਾਂ ਨਾਲ ਕਰਕੇ ਦਫ਼ਤਰੀ ਕੰਮ ਵੀ ਔਖੇ ਹੁੰਦੇ ਜਾ ਰਹੇ ਸੀ ਕਿਉਂਕਿ ਪਹਿਲਾਂ ਜਿੱਥੇ ਫਾਈਲ ਤਿਆਰ ਕਰਕੇ ਕੰਮ ਚੱਲ ਜਾਂਦਾ ਸੀ ਉੱਥੇ ਹੀ ਹੁਣ ਫਾਈਲਾਂ ਦੇ ਨਾਲ ਨਾਲ ਸਾਰਾ ਕੰਮ ਆਨਲਾਈਨ ਵੀ ਕਰਨਾ ਪੈਂਦਾ ਸੀ ਜਿਸ ਕਰਕੇ ਮੈਂ ਕੁਝ ਖਿਜਿਆ ਰਹਿਣਾ ਮੇਰੀ ਪਤਨੀ ਨੇ ਜਦ ਮੈਨੂੰ ਕਿਤੇ ਬਾਹਰ ਜਾਣ ਲਈ ਕਹਿਣਾ ਮੈਂ ਮਨਾਂ ਕਰ ਦੇਣਾ ਕਿਉਂਕਿ ਮਸਾਂ ਤਾਂ ਛੁੱਟੀ ਆਉਂਦੀ ਸੀ ਮੈਂ ਰਿਸ਼ਤੇਦਾਰੀ ਵਿੱਚ ਜਾਂ ਛੁੱਟੀਆਂ ਜਾਇਆ ਖਰਾਬ ਨਹੀਂ ਕਰਨਾ ਚਾਹੁੰਦਾ ਸੀ ਪਤਨੀ ਗੁੱਸਾ ਕਰ ਉਸ ਦਿਨ ਮੇਰੇ ਨਾਲ ਕੋਈ ਗੱਲ ਨਾ ਕਰਨੀ ਮੈਂ ਵੀ ਅਗਲੇ ਦਿਨ ਬਿਨਾ ਨਾਸ਼ਤਾ ਕੀਤੇ ਤੇ ਬਿਨਾ ਟਿਫਨ ਲਈ ਦਫ਼ਤਰ ਚਲਿਆ ਜਾਣਾ ਫਿਰ ਉਸਨੇ ਫੋਨ ਕਰੀ ਜਾਣਾ ਕਿਉਂਕਿ ਉਸ ਨੂੰ ਪਤਾ ਸੀ ਮੈਂ ਭੁੱਖਾ ਰਹਿ ਸਕਦਾ ਪਰ ਬਾਹਰ ਦਾ ਖਾਣਾ ਨਹੀਂ ਖਾ ਸਕਦਾ ਘਰ ਵਾਪਸ ਆਉਣ ਤੱਕ ਖਾਣੇ ਵਿੱਚ ਸਭ ਕੁਝ ਮੇਰੀ ਪਸੰਦ ਦਾ ਬਣਿਆ ਹੋਣਾ ਉਸਨੇ ਮੇਰੇ ਮੂੰਹ ਹੱਥ ਧੋ ਕੇ ਆਉਣ ਤੇ ਝੱਟ ਖਾਣਾ ਮੇਰੇ ਅੱਗੇ ਰੱਖ ਦੇਣਾ ਤਾਂ ਮੇਰਾ ਸਾਰਾ ਗੁੱਸਾ ਝੱਟ ਹੀ ਉਤਰ ਜਾਣਾ ਇਹ ਤਾਂ ਹੁਣ ਆਮ ਜਿਹੀ ਗੱਲ ਹੋ ਗਈ ਸੀ ਫਿਰ ਪਤਨੀ ਦੇ ਭਰਾ ਦਾ ਵਿਆਹ ਸੀ ਉਹਨਾਂ ਕੱਪੜੀ ਬਣਾਉਣ ਲਈ ਬੁਲਾਇਆ ਮੈਨੂੰ ਕਹਿੰਦੀ ਕਿ ਮੈਨੂੰ ਪੇਕੇ ਛਾੜ ਆਉ ਵਿਅਸਤ ਹੋਣ ਕਰਕੇ ਉਹ ਨਹੀਂ ਕਿਹਾ ਆਪਦੇ ਭਰਾ ਨੂੰ ਫੋਨ ਕਰ ਦੇ ਉਹ ਆ ਕੇ ਲੈ ਜਾਵੇ ਉਹ ਚਲੀ ਤਾਂ ਗਈ ਆਪਦੇ ਭਰਾ ਨਾਲ ਪਰ ਨਾਲ ਹੀ ਸਾਡੇ ਰਿਸ਼ਤੇ ਦਾ ਰੁਸਨਾ ਮਣਾਉਣਾ ਚਲਾ ਗਿਆ ਹੁਣ ਹਰ ਸਮੇਂ ਖਿਜੀ ਰਹਿੰਦੀ ਤੇ ਕਦੀ ਕੋਈ ਕਾਲ ਨਾ ਕਰਦੀ ਦਸੰਬਰ ਦੀਆਂ ਛੁੱਟੀਆਂ ਕਰੀਬ ਸੀ ਤੇ ਮੇਰੀ ਪਤਨੀ ਦਾ ਜਨਮ ਦਿਨ ਵੀ ਆਉਣ ਵਾਲਾ ਸੀ ਮੈਂ ਉਸ ਨੂੰ ਸਰਪ੍ਰਾਈਜ਼ ਦੇਣ ਬਾਰੇ ਸੋਚਿਆ ਮੈਂ ਕੈਬ ਬੁੱਕ ਕੀਤੀ ਤੇ ਪਤਨੀ ਨੂੰ ਤਿਆਰ ਰਹਿਣ ਲਈ ਕਿਹਾ ਜਨਮ ਦਿਨ ਵਾਲੇ ਦਿਨ ਹੀ ਮੈਂ ਪਤਨੀ ਨੂੰ ਚੰਡੀਗੜ੍ਹ ਸੁਖਣਾ ਝੀਲ ਤੇ ਲੈ ਗਿਆ ਉੱਥੇ ਬੈਠ ਮੈਂ ਸਾਰਾ ਦਿਨ ਪਤਨੀ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਤੇ ਉਥੋਂ ਦਾ ਆਲਾ ਦਵਾਲਾ ਦੇਖ ਉਸ ਦੇ ਚਿਹਰੇ ਤੇ ਅਜੀਬ ਚਮਕ ਸੀ ਜੋ ਉਸ ਦੀ ਖੁਸ਼ੀ ਨੂੰ ਬਿਆਨ ਕਰ ਰਹੀ ਸੀ ਫਿਰ ਅਸੀਂ ਹੋਟਲ ਗਏ ਖਾਣਾ ਖਾਧਾ ਤੇ ਕੁਝ ਦਿਨ ਚੰਡੀਗੜ੍ਹ ਘੁੰਮਣ ਮਗਰੋਂ ਵਾਪਸ ਘਰ ਆ ਰਹੀ ਸੀ ਤਾਂ ਪਤਨੀ ਨੇ ਦੱਸਿਆ ਕਿ ਮੇਰਾ ਵਿਆਹ ਸਮੇਂ ਦਾ ਸੁਪਨਾ ਸੀ ਕਿ ਮੈਂ ਕਿ ਆਪਾਂ ਵੀ ਝੀਲ ਦੇ ਕੰਢੇ ਬੈਠ ਪ੍ਰੇਮੀ ਜੋੜਿਆਂ ਵਾਂਗ ਸੁਹਾਵਣੀ ਮੌਸਮ ਦਾ ਆਨੰਦ ਲਈਏ ਮੈਂ ਸੋਚ ਰਿਹਾ ਸੀ ਕਿ ਕਮਲ ਜੇ ਇਸ ਝੀਲ ਕੰਢੇ ਤੇਰਾ ਸੁਪਨਾ ਪੂਰਾ ਹੋਇਆ ਉਸ ਕੰਢੇ ਨੇ ਮੇਰੇ ਖਤਮ ਹੁੰਦੇ ਰਿਸ਼ਤੇ ਨੂੰ ਨਵਾਂ ਜੀਵਨ ਦਿੱਤਾ ਹੈ ਤੇ ਮੇਰੀ ਜ਼ਿੰਦਗੀ ਦੀ ਸਾਰੀ ਕੜਵਾਟ ਨੂੰ ਆਪ ਦੇ ਪਾਣੀ ਵਿੱਚ ਸਮਾ ਲਿਆ ਹੈ ਉਸ ਦਿਨ ਅਹਿਸਾਸ ਹੋਇਆ ਕਿ ਪਤਨੀ ਆਪਣੇ ਪਤੀ ਤੋਂ ਸਿਰਫ ਸਮਾਂ ਚਾਹੁੰਦੀ ਹੈ ਤੇ ਮੈਨੂੰ ਵੀ ਉਸ ਲਈ ਸਮਾਂ ਜ਼ਰੂਰ ਕੱਢਣਾ ਚਾਹੀਦਾ ਹੈ ਸਿਆਣਿਆਂ ਸੱਚ ਕਿਹਾ ਬੰਦਾ ਕੰਮ ਕਰਦਾ ਕਰਦਾ ਮੁੱਕ ਜਾਂਦਾ ਹੈ ਪਰ ਕੰਮ ਨਹੀਂ ਮੁੱਕਦੀ ਸੋ ਦੋਸਤੋ ਅੱਜ ਦੇ ਸਮੇਂ ਹਰ ਕਿਸੇ ਦੀ ਜ਼ਿੰਦਗੀ ਰੁਝੇਮਿਆਂ ਭਰੀ ਹੈ ਪਰ ਫਿਰ ਵੀ ਕਿਸੇ ਤਰ੍ਹਾਂ ਵੀ ਕੁਝ ਸਮਾਂ ਆਪਣੇ ਪਰਿਵਾਰ ਨਾਲ ਗੁਜ਼ਾਰੋ ਫਿਰ ਹੀ ਪਤਨੀ ਦੇ ਬੱਚੇ ਤੁਹਾਨੂੰ ਆਪਣਾ ਦੋਸਤਮਣ ਹਰ ਗੱਲ ਸ਼ੇਅਰ ਕਰਨਗੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਵਧੀਆ ਲੱਗੂਗੀ ਵਧੀਆ ਲੱਗੀ ਲਾਈਕ ਜ਼ਰੂਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਧੰਨਵਾਦ